ਤਾਜੀ ਸੂਈ ਤੜਕੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਲੂਕਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਸ ਨੂੰ ਬਠਿੰਡਾ ਪੈਂਦਾ ਹੈ ਜੀ। ਜ਼ਿਲ੍ਹਾ ਬਠਿੰਡਾ ਪੈਂਦਾ ਏ। ਬਾਕੀ ਪਿੰਡ ਇਹ ਭਗਤੇ ਭਾਈ ਤੋਂ ਜਦੋਂ ਆਪਾਂ ਕੋਠਾ ਗੁਰੂ ਨੂੰ ਆਉਂਦੇ ਆ, ਉਹ ਛੇ ਕਿਲੋਮੀਟਰ ਅੱਗੇ ਰਹਿ ਜਾਂਦਾ ਵਾ, ਨੇੜੇ ਹੀ ਆ ਭਗਤੇ ਭਾਈ ਦੇ ਇਹ ਪਿੰਡ। ਤਹਿਸੀਲ ਜ਼ਰੂਰ ਫੂਲ ਰਾਮਪੁਰਾ ਫੂਲ ਪੈਂਦੀ ਆ ਤੇ ਜ਼ਿਲ੍ਹਾ ਬਠਿੰਡਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਜਦ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆਏ ਕਰਨੀ ਹੈਗੀ, ਤੁਸੀਂ ਪੈਸੇ ਲਵਾਉਣੇ ਆ, ਸੋਇਆ ਸੋਇਆ ਨਾਗਾ ਦੋ ਟਾਈਮ ਭਲਾ ਚਾਰ ਟਾਈਮ ਤੇ ਚੋ ਕੇ ਲਿਜਾ ਸਕਦੇ ਹੋ ਜੀ। ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣੀ ਕਿ ਇਸ ਵੈੜ ਬਾਰੇ ਜੀ। ਸਤਿ ਸ਼੍ਰੀ ਅਕਾਲ, ਨਾਮ ਦੱਸ ਦੇ ਬਾਈ।
ਸਤਿ ਸ਼੍ਰੀ ਅਕਾਲ ਬਾਈ। ਬਾਈ ਨਾਂ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਠੀਕ ਆ ਬਾਈ, ਕਦੋਂ ਸੂਈ ਬਾਈ ਵੈੜ ਇਹ?
ਬਾਈ ਇਹ ਸੂਈ ਸੂਈ ਹੈ।
ਠੀਕ ਆ ਜੀ, ਕਿਹੜਾ ਸੂਆ ਸੂਈ ਬਾਈ?
ਬਾਈ ਆਪਾਂ ਨੂੰ ਤਾਂ ਦੂਜਾ ਦੱਸਿਆ ਜੀ ਮਾਲਕਾਂ ਨੇ, ਪਰ ਆਪਾਂ ਤੀਜਾ ਮੰਨ ਕੇ ਲਈ ਆ।
ਠੀਕ ਆ ਬਾਈ,
ਉਹ ਕਹਿੰਦੇ ਅਠਾਰਾਂ ਉੱਨੀ ਲੀਟਰ ਦੁੱਧ ਚੋਇਆ ਵਾ ਬਾਈ ਪਿਛਲੀ ਵਾਰ ਇਹਦਾ।
ਠੀਕ ਆ ਬਾਈ।
ਹਾਂ,
ਤੇ ਕਿੰਨਾ ਕੁ ਬੋਲਾ ਕੱਢਿਆ ਬਾਈ?
ਬੋਲਾ ਬਾਈ ਤੜਕੇ ਚਾਰ ਪੰਜ ਲੀਟਰ ਕੱਢਿਆ, ਥਾਣੇ ਬੱਚੇ ਨੂੰ ਪਿਆ ਹੈ।
ਠੀਕ ਆ ਜੀ, ਬੱਚਾ ਮਗਰ ਆ।
ਹਾਂ ਹਾਂ, ਬੱਚਾ
ਠੀਕ ਆ, ਕਿੰਨਾ ਤੋਂ ਕਿੰਨਾ ਕੁ ਪਾ ਦੂ?
ਦੁੱਧ ਬਾਈ ਪਾਈ ਤੇ ਉੱਨੀ ਵੀਹ ਤਾਂ ਵੀ ਮੌਜ ਨੇ, ਵੱਡੀ ਹੈ ਕਿਹੜਾ ਕੋਈ ਛੋਟੀ ਹੈ।
ਠੀਕ ਆ ਜੀ, ਹਾਂ ਕ੍ਰੋਸ ਆਂਗਾ, ਬਾਕੀ ਗਰਮੀਆਂ ਤੋਹਫਾ ਹੀ ਆ, ਕੱਢ ਲਈ ਬਾਹਰ ਨੂੰ। ਲਓ ਵੀ ਦੋਸਤੋ, ਵੀਰ ਦਾ ਦੂਜਾ ਸੂਆ ਹੈ ਤੇ ਤੀਜਾ ਮੰਨ ਲਓ ਤੁਸੀਂ। ਜੇਰ ਤੁਹਾਨੂੰ ਦਿਖਾ, ਜੇਰ ਆ ਬੱਠਲ 'ਚ ਪਈ ਹੈਗੀ। ਅੱਜ ਸਵੇਰੇ ਸੂਈ ਆ ਬਾਈ, ਇਹਦਾ ਪਹਿਲੀ ਇੱਕ ਚੋਈ ਸੁਬਾਹ ਲਾਈ ਹੈਗੀ, ਦੂਜੀ ਚਵਾਈ ਲੱਗਣੀ ਸ਼ਾਮ ਨੂੰ ਹੁਣ।
ਹਾਂਜੀ, ਇੱਕ ਹੀ ਸੂਈ ਪੂਰੀ ਠੰਡੀ ਸੀ ਬਾਈ,
ਪੂਰੀ ਠੰਡੀ ਸੀਲ ਆ, ਮਗਰ ਇਹਦੇ ਬੱਚਾ ਜੌਂਡੀ ਆ, ਕੱਦ ਕਾਠ ਬਹੁਤ ਚੰਗਾ ਵਾ।
ਜਿੱਥੇ ਮਰਜ਼ੀ ਕਢਾ ਲਾ ਬਾਈ, ਜਿੱਥੇ ਲੱਗ ਸਾਲਾ ਰੱਸਾ ਵੀ ਛੱਡ, ਰੱਸਾ ਵੀ ਛੱਡ,
ਠੀਕ ਆ ਜੀ, ਹਵਾਨਾ ਬਹੁਤ ਚੰਗਾ ਵਾ, ਰੱਸਾ ਬਾਈ ਨੇ ਉੱਪਰ ਰੱਖਤਾ ਵਾ ਅਤੇ ਠੰਡੀ ਸੀਲ ਆ ਗਈ।
ਜਿਹੜੇ ਪਾਸੇ ਮਰਜ਼ੀ ਬਹਿ ਜਾ ਬਾਈ, ਕੋਈ ਵਾਸਤੇ ਨਹੀਂ।
ਠੀਕ ਆ ਬਾਈ, ਥਣਾ ਦਾ ਥਣਾ ਬਹੁਤ ਚੰਗਾ ਵਾ, ਮੋਟਾ ਚਵਾਈ ਵਾਲਾ, ਮੁੱਠੀ ਵਾਲਾ ਥਣਾ, ਮੱਝਾਂ ਵਰਗਾ।
ਲੈ ਖੜ ਜਾ, ਖੜ ਜਾ, ਬੱਚੇ ਦਾ
ਬੱਚੇ ਦਾ ਕਰਦੀ ਹੈ ਜੇ ਤਾਜ਼ੀ ਸੂਈ ਨੂੰ ਬੱਚੇ ਦਾ ਕਰੂਗੀ, ਉਹ ਤੋਕੜ ਤੇ ਥੋੜਾ ਕਰਨਾ ਵਾ।
ਆਇਆ ਬਾਈ
ਵੇਲ ਬਹੁਤ ਚੰਗੀ ਆ ਗਈ।
ਆਇਆ।
ਜਿਹੜੀ ਮੇਨ ਗੱਲ ਆ ਵੀ ਇਹ ਕ੍ਰੋਸ ਅੰਗ ਆ, ਗਰਮੀ ਕਰਮਾਂ ਵਾਲੇ ਭੋਰਾ ਨਹੀਂ ਬਣਾਉਣੀ, ਗਰਮੀ ਗਰਮੀ ਦੁੱਧ ਦੇ ਨਜ਼ਾਰੇ ਦੇ ਦੂਗੀ। ਹਵਾਨਾ ਬਹੁਤ ਚੰਗਾ ਵਾ, ਦੇ ਸਕਦੇ ਹੋ। ਥਣ ਦੀ ਗੁੱਥੀ ਚੈੱਕ ਚੈੱਕ ਕਰ ਲਓ, ਬਹੁਤ ਚੰਗੀ ਵਿੱਚ ਥਣ ਲੱਗੇ ਹੋਏ ਆ, ਗਿੱਠ ਗਿੱਠ ਦੀ ਵਿਰਲ ਤੇ ਸਾਈਜ਼ ਬਹੁਤ ਚੰਗਾ ਵਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ।
ਬਾਕੀ ਬਾਈ ਕੋਈ ਨਿੱਕੀ ਜਿਹੀ ਨਾ ਮੰਨੇ, ਪੂਰੇ ਵੱਡੇ ਕੱਦ ਦੀ ਹੈ ਬਾਈ,
ਹਾਂਜੀ, ਫੁੱਲ ਵੱਡੀ ਦੋਸਤੋ, ਛੋਟੀ ਜਿਹੀ ਨਹੀਂ ਕੋਈ ਵੇਖ ਬਾਈ ਦੇ ਮੁੱਢ ਤੱਕ ਆਉਂਦੀ ਹੈਗੀ, ਵਜਨ ਬਹੁਤ ਹੈਗਾ, ਬਾਕੀ ਵੇਲ ਬਹੁਤ ਚੰਗੀ ਹੈਗੀ, ਲੰਬੀ ਲੰਬੀ ਬਹੁਤ ਵਧੀਆ ਵਹਿੜ ਆ ਗਈ, ਠੰਡੀ ਸੀਲ ਬਹੁਤ ਹੈਗੀ।
ਠੰਡੀ ਸੀਲ ਤਾਂ ਬਾਈ ਲੈ ਜਿੰਨੀ ਮਰਜ਼ੀ ਲੈ
ਥਣ ਤੁਹਾਨੂੰ ਇੱਕ ਵਾਰੀ ਫੇਰ ਦੂਜੇ ਬੰਨੇ ਨੇੜੇ ਤੋਂ ਵਿਖਾ ਦਿੰਨੇ ਆਗੇ।
ਲੈ ਬਾਈ,
ਵਿੱਥੀ ਉੱਥੀ ਪੂਰੀ ਠੰਡੀ ਹੈਗੀ, ਕੋਈ ਉਹ ਜਿਹੀ ਗੱਲ ਨਹੀਂ ਕਿ ਜਿਵੇਂ ਕ੍ਰੋਸ ਅੰਗ ਆ। ਮੇਨ ਗੱਲ ਵੀ ਗਰਮੀ ਨਹੀਂ ਇਹਨੇ ਮਨਾਉਣੀ। ਦੁੱਧ ਹੀ ਬਾਈ ਕਹਿੰਦਾ ਉੱਨੀ ਵੀਹ ਕਿਲੋ ਦਾ ਚੋਇਆ ਪਹਿਲੇ ਸੂਏ ਦਾ, ਉਹਦਾ ਇੱਕੀ ਬਾਈ ਪਾਈ ਨੇ ਵੀਹ ਕਿਲੋ ਦਾ ਮੌਜ ਤੁਹਾਨੂੰ ਦੇਈ ਜਾਊਗੀ
ਵੱਡਾ ਭਾਂਡਾ ਬਾਈ
ਤੇ ਇਹਦਾ ਵੀਹ ਕਿਲੋ ਹੋਊਗਾ, ਪੱਚੀ ਛੱਬੀ ਕਿਲੋ ਆਸੇ ਪਾਸੇ ਵਰਗਾ, ਕਿਉਂਕਿ ਇਹਦੀ ਫੈਂਟ ਚੰਗੀ ਆਊਗੀ ਤੇ ਚੱਟਾ ਹੋਊਗਾ। ਕ੍ਰੋਸ ਅੰਗ ਆ।
ਉਹਦੇ ਖੱਚ ਨੂੰ ਮਾੜਾ ਜਿਹਾ।
ਹਾਂਜੀ, ਮੁੱਲ ਬਾਈ ਇਹਦਾ
ਮੁੱਲ ਬਾਈ ਇਹਦਾ ਅਠਾਹਠ ਹਜ਼ਾਰ ਆ ਬਾਈ।
ਵਿੱਚੋਂ ਮਾਨਤਾਨ ਕੋਈ?
ਹਾਂ ਬਾਈ, ਮਾਨਤਾ ਨਹੀਂ ਹੋਊਗਾ ਇਹਦਾ, ਮੁੱਲ ਕਰਾਉਣ ਦਾ ਭਲਾ ਪਝੱਤਰ ਸੱਤਰ ਕਰਾ ਲਾ, ਪਰ ਅਠਾਹਠ ਚ ਕੋਈ ਮਾਨਤਾ ਨਹੀਂ ਹੋਊ।
ਠੀਕ ਹੈ ਬਾਈ, ਠੀਕ ਹੈ ਜੀ। ਲਓ ਵੀ ਦੋਸਤੋ, ਜਮਾਂ ਜਾਇਜ਼ ਮੁੱਲ ਅਠਾਹਠ ਹਜ਼ਾਰ ਰੁਪਈਆ ਤੇ ਅਠਾਹਠ ਹਜ਼ਾਰ ਵਾਲੇ ਵੀਹ ਕਿਲੋ ਉਹ ਵੀ ਕ੍ਰੋਸ ਅੰਗ ਦਾ ਏਡੀ ਵੈੜ ਦਿੰਦਾ ਵੀ ਕੌਣ ਆਗਾ, ਤੁਸੀਂ ਨਾ ਤਾਂ ਵੀਡੀਓ ਵੇਖਦੇ ਹੀ ਆਗੇ। ਜਮਾਂ ਜਾਇਜ਼ ਮੁੱਲ ਆ ਅਠਾਹਠ ਹਜ਼ਾਰ ਰੁਪਈਆ, ਵਿੱਚੋਂ ਕਿ ਮਾਨਤਾਨ ਜ਼ਰੂਰ ਹੋ ਜਾਊਗਾ। ਮਗਰ ਵੱਛਾ ਵਾ, ਜੇ ਤੁਹਾਨੂੰ ਦਿਖਾ ਦਈਏ ਜੇਰ ਜੂਰ ਜਮਾਂ ਓਕੇ ਆ ਗਈ। ਬਸ ਕਰੀ ਹੁਣ ਧਾਰਾਂ ਹੀ ਮਾਰਨੀਆਂ ਤੇ ਚੜਾ ਕੇ ਤੁਸੀਂ ਲੈ ਜਾਣੀ ਆ ਭੁੰਡੀ ਤੇ ਇਹ।
ਧਾਰਾਂ ਮਾਰ ਦਿੰਦੇ ਬਾਈ, ਧਾਰਾਂ ਹੀ ਮਾਰ ਦਿੰਦੇ।
ਧਾਰਾਂ ਮਾਰਦੇ ਬਾਈ।
ਦੋਸਤੋ, ਠੰਡੀ ਸੀਲ ਆ, ਧਾਰਾ ਤੁਹਾਨੂੰ ਬਾਈ ਮਾਰ ਕੇ ਵਿਖਾਈ ਦਿੰਦਾ ਵਾ, ਆਹ ਤੇ ਵੇਖ ਸਕਦੇ ਹੋ ਜੀ। ਹਾਂ, ਮਾਰ ਦੂਜੇ ਮਾਰ ਦੇ ਬਾਈ।
ਆ ਬੋਲਾ ਹੀ ਵਿਖਾ ਦੇ ਜਮਾ ਕਰਕੇ ਹੱਥ ਜੇ ਜਮਾ ਬੋਲਾ ਬਈ ਆ।
ਹਾਂ, ਉਹਦਾ ਪਤਾ ਸੀ ਬਾਈ ਦਿਸੀ ਆ ਜੇਰ ਪਈ ਆ ਤੋਂ ਦੋਸਤੋ, ਜਮਾ ਬੋਲਾ ਹੀ ਜੇਰ ਪਈ ਆ ਦੋਸਤੋ, ਦਿਸੀ ਜਾਂਦਾ।
ਹਾਂ ਹਾਂ।
ਬਾਕੀ ਆਪਾਂ ਨੂੰ ਮੁੱਲ ਜਮਾਂ ਜੇ ਅਠਾਹਠ ਹਜ਼ਾਰ ਰੁਪਈਆ, ਧਾਰਾ ਤੁਹਾਨੂੰ ਮਾਰ ਕੇ ਥਣਾਂ ਦੀ ਜਮਾਂ ਡਨ ਹੋਊਗੀ। ਜਿਹਦੇ ਵੀਰ ਦੇ ਪਸੰਦ ਹੈ ਬਾਈ ਨਾਲ ਗੱਲਬਾਤ ਕਰ ਲਿਓ ਜੀ। ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।